ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਭਾਗੋਵਾਲ ਵਿੱਚ ਭਾਈ ਘਨ੍ਹਈਆ ਐਂਡ ਯੂ ਕੇ ਜੀ ਵੱਲੋਂ ਔਰ ਸਮੁੱਚੇ ਨਗਰ ਵੱਲੋਂ ਮਿਲ ਕੇ ਆਨੰਦ ਕਾਰਜ ਕਰਵਾਏ ਜਾ ਰਹੇ ਹਨ, ਸਭ ਤੋਂ ਸ਼ਲਾਘਾਯੋਗ ਉਪਰਾਲਾ ਹੈ, ਜੋ ਦੋ ਘਰਾਂ ਦੇ ਸਿਰਾਂ ਨੂੰ ਜੋੜਨਾ ਸਭ ਤੋਂ ਪਵਿੱਤਰ ਕੰਮ ਮੰਨਿਆ ਜਾਂਦਾ ਹੈ। ਸੋ ਅੱਜ ਦੇ ਇਸ ਚੰਗੇ ਉਪਰਾਲੇ ਦੇ ਵਿੱਚ ਮੈਂ ਸਮੁੱਚੇ ਨਗਰ ਨੂੰ ਔਰ ਸਮੁੱਚੀ ਭਾਈ ਘਨ੍ਹਈਆ ਐਂਡ ਯੂਕੇ ਨੂੰ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਜੋ ਹੈ, ਸ਼ਲਾਘਾਯੋਗ ਕਦਮ ਚੁੱਕਿਆ ਹੈ ਤੇ ਦੋ ਧੀਆਂ ਦੇ ਅ, ਦੋ ਪਰਿਵਾਰਾਂ ਦੇ ਸਿਰ ਜੋੜੇ ਹਨ। ਸਭ ਤੋਂ ਵੱਡਾ ਉਪਰਾਲਾ ਜੀ, ਇਸ ਲਈ ਬਹੁਤ ਬਹੁਤ ਵਧਾਈ ਦੇ ਪਾਤਰ ਹਨ ਜੀ ਸਮੁੱਚਾ ਨਗਰ ਭਾਈ ਘਨ੍ਹਈਆ ਐਂਡ ਯੂਕੇ।
ਸਰ, ਇਹ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਇਹ ਉਪਰਾਲਾ ਕਰਦਿਆਂ?
ਇਹ ਸਰ ਸਾਨੂੰ ਟੋਟਲ ਤੀਜਾ ਸਾਲ ਹੋ ਗਿਆ ਇਸ ਵਾਰ ਔਰ ਲਗਾਤਾਰ ਹੀ ਅੱਗੇ ਤੋਂ ਵੀ ਕੋਸ਼ਿਸ਼ ਕਰਾਂਗੇ ਜੀ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਔਰ ਜੋ ਵੀ ਸਾਡੀ ਸੰਸਥਾ ਹੈ ਔਰ ਭਾਈ ਮਲੂਕ ਸਿੰਘ ਜੀ ਜੋ ਇਸ ਦੇ ਸੰਸਥਾ ਦੇ ਇੰਚਾਰਜ ਹਨ ਭਾਈ ਘਨ੍ਹਈਆ ਐਂਡ ਯੂਕੇ ਦੇ, ਉਹਨਾਂ ਦਾ ਸਾਰੇ ਨਗਰ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਔਰ ਇਸੇ ਤਰ੍ਹਾਂ ਲਗਾਤਾਰ ਹੀ ਅਸੀਂ ਇਸ ਉਪਰਾਲੇ ਨੂੰ ਜਾ- ਲਗਾਤਾਰ ਜਾਰੀ ਰੱਖਾਂਗੇ ਜੀ।
ਮੈਂ ਹਰਜਿੰਦਰ ਕੁਮਾਰ ਮਾਹਲਾ, ਪੰਜਾਬ ਪ੍ਰਧਾਨ, ਆਲ ਇੰਡੀਆ ਸਾਂਸ ਮਾਲ ਸਾਂਸੀ ਸਮਾਜ। ਮੈਂ ਕਪੂਰਥਲੇ ਤੋਂ ਆਇਆ। ਮੈਂ ਅੱਜ ਦਾ ਇਹ ਖੁਸ਼ੀਆਂ ਦਾ ਫੰਕਸ਼ਨ ਦੇਖ ਕੇ ਬਹੁਤ ਹੀ ਖੁਸ਼ ਹੋ ਰਿਹਾ, ਤਾਂ ਪ੍ਰਮਾਤਮਾ ਅੱਗੇ, ਪਰਮਪਿਤਾ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਭਾਈ ਘਨ੍ਹਈਆ ਏਡ ਯੂਕੇ ਵਾਲਿਆਂ ਨੂੰ ਹੋਰ ਤਾਕਤ ਬਖਸ਼ਿਸ਼ ਕਰੇ, ਤਾਂ ਕਿ ਇਸ ਧੀਆਂ ਦੇ ਆਨੰਦ ਕਾਰਜ ਨੂੰ ਹੋਰ ਵੀ ਵਧੀਆ, ਹੋਰ ਵੀ ਜੋਸ਼ੋ ਖਰੋਸ਼ ਨਾਲ ਸਿਰੇ ਚਾੜ੍ਹ ਸਕਣ। ਮੈਂ ਇਸ ਪ੍ਰੋਗਰਾਮ ਵਿੱਚ ਸਮਾਜਿਕ ਤੌਰ ਤੇ ਦੂਸਰੀ ਵਾਰੀ ਮੈਨੂੰ ਸ਼ਿਰਕਤ ਕਰਨ ਦਾ ਮੌਕਾ ਮਿਲਿਆ। ਸੋ ਮੈਂ ਭਾਈ ਘਨ੍ਹਈਆ ਏਡ ਯੂਕੇ ਦੀ ਪੂਰੀ ਟੀਮ ਤੇ ਪੂਰੇ ਨਗਰ ਨਿਵਾਸੀ ਭਾਗੋਵਾਲ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਨੂੰ ਹੋਰ ਤੰਦਰੁਸਤੀ ਬਖਸ਼, ਇਹਨਾਂ ਨੂੰ ਹੋਰ ਹਿੰਮਤ ਬਖਸ਼, ਤਾਂ ਕਿ ਇਸ ਸਮਾਜ ਦੇ ਬੰਦੇ, ਇਸ ਨਗਰ ਦੇ ਬੰਦੇ ਸਮਾਜ ਭਲਾਈ ਕੰਮਾਂ ਵਿੱਚ ਹੋਰ ਵੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਮੇਰਾ ਜਸਪਾਲ ਸਿੰਘ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਾਗੋਵਾਲ ਆਪਣਾ ਭਾਈ ਘਨ੍ਹਈਆ ਜੀ ਯੂਕੇ ਐਡ ਵਾਲਿਆਂ ਦੇ ਨਾਲ ਸੰਬੰਧ, ਜਿਹੜੇ ਤੇਰਾਂ ਤੇਰਾਂ ਧੀਆਂ ਦੇ ਇੱਥੇ ਵਿਆਹ ਕਾਰਜ ਹੋ ਰਹੇ ਨੇ। ਮਤਲਬ ਤੇਰਾਂ ਪਿੰਡਾਂ ਤੋਂ ਸੰਗਤ ਜਿਹੜੀ ਆ- ਆਈ ਹੈ ਪਿੰਡ ਭਾਗੋਵਾਲ ਵਿੱਚ। ਹਰ ਸਾਲ ਦੇ ਸਾਲ ਮਤਲਬ ਇਹ ਵਿਆਹ ਕਰਵਾਏ ਜਾਂਦੇ ਨੇ।
ਤੇ ਸਰ, ਇਹਦੇ ਵਿੱਚ ਕੀ ਹਰ ਸਾਲ ਕਰਾਉਂਦੇ ਹੋ ਕਿ ਉਹ ਮੱਕੀ ਜਿੱਦਾਂ ਮਹੀਨੇ ਬਾਅਦ ਜਾਂ
ਨਹੀਂ ਵੀ, ਇਹ ਸਾਲ ਸਾਲ, ਹਰ ਸਾਲ ਦੇ ਸਾਲ।
ਤੇ ਆਪਣੇ ਪਿੰਡ ਦੇ ਹੁੰਦੇ ਕਿ ਜਿੱਥੋਂ ਮਰਜ਼ੀ ਵੀ?
ਨਹੀਂ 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 ਸਿਰਫ ਆਹ ਲਾਂਭੋ ਜਿਹੜੇ ਮਰਜ਼ੀ ਜ਼ਿਲ੍ਹੇ 'ਚੋਂ ਆ ਜਾਣ।
ਤੇ ਇਹ ਕਿੱਦਾਂ ਜਾਂ ਕਿਹਨੂੰ ਮਿਲਣਾ ਪੈਂਦਾ ਜਿਹੜੇ ਤੁਸੀਂ ਵਿਆਹ ਕਰਾਉਂਦੇ ਹੋ?
ਵੀਰ ਜੀ, ਇਹ ਸਾਡੇ ਪਿੰਡ ਦੇ ਜਿਹੜੇ ਮੁੰਡੇ ਸੁਸਾਇਟੀ ਵਿੱਚ ਲੱਗੇ, ਉਹਨਾਂ ਮਲੂਕ ਸਿੰਘ, ਭਾਈ ਮਲੂਕ ਸਿੰਘ, ਉਹਨਾਂ ਦੇ ਨਾਲ ਸੰਪਰਕ ਕਰੋ ਤੇ ਜਦੋਂ ਮਰਜ਼ੀ ਲਿਖਾਓ। ਹਰ ਸਾਲ ਦੇ ਸਾਲ ਇਹ ਵਿਆਹ ਜਿਹੜੇ ਕੀਤੇ ਜਾਂਦੇ ਆ।
ਤੇ ਵਿਆਹ ਦੇ ਵਿੱਚ ਕੀ ਕੀ ਪ੍ਰੋਵਾਈਡ ਕਰਦੇ ਹੋ ਤੁਸੀਂ?
ਵੀਰ ਜੀ, ਅੱਜ ਮਤਲਬ ਏ ਤੋਂ ਜ਼ੈਡ, ਜਿੱਦਾਂ ਇੱਕ ਆਮ ਵਿਆਹ ਦੇ ਵਿੱਚ ਸਾਰਾ ਪਰਿਵਾਰ ਦਿੰਦਾ ਨਾ ਚੀਜ਼ਾਂ, ਸਮਾਨ ਦੇਈਦਾ ਵਾ, ਸਾਰਾ ਸਿਸਟਮ ਮਤਲਬ ਹੁੰਦਾ ਵਾ। ਪ੍ਰਸਾਦੇ ਪਾਣੀ ਦਾ, ਚਾਹ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ ਵਾ।
ਮੇਰਾ ਨਾਮ ਬਲਵਿੰਦਰ ਸਿੰਘ ਗੱਜੂਗਾ ਜੀ ਆ। ਅਸੀਂ ਦਸ਼ਮੇਸ਼ ਤਰਨਾ ਦਲ ਦੇ ਸਿੰਘ ਆ। ਬਾਕੀ ਜਿਹੜੀ ਅੱਜ ਵਿਆਹਾਂ ਦੀ ਕਾਰਗੁਜ਼ਾਰੀ ਆ, ਇਹ ਭਾਈ ਮਲੂਕ ਸਿੰਘ, ਭਾਈ ਯੂਕੇ ਵਾਲੇ, ਭਾਈ ਘਨ੍ਹਈਆ ਏਡ ਵੱਲੋਂ ਕਰਾ ਰਹੇ ਨੇ। ਅਸੀਂ ਇਹਦੇ ਸਹਿਯੋਗੀ ਆ, ਤਨੋਂ ਮਨੋਂ ਧਨੋਂ ਇਹਦੇ ਮੁੰਡੇ ਦੇ ਬਹੁਤ ਸਹਿਯੋਗੀ ਆ। ਬਾਕੀ ਭਾਗੋਵਾਲ ਪਿੰਡ ਦਾ ਬਹੁਤ ਧੰਨਵਾਦ ਕਰਦੇ ਆ ਜਿਹੜਾ ਮੁੰਡੇ ਨੂੰ ਸਾਥ ਦਿੱਤਾ ਤੇ ਬਾਕੀ ਪਰਿਵਾਰਾਂ ਨੇ ਜਿਹੜਾ ਸਾਥ ਦਿੱਤਾ ਵਾ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੇਰੇ ਵੱਲੋਂ, ਮੇਰਾ ਨਾਮ ਰਿਸ਼ਪਾਲ ਸਿੰਘ ਹੈ ਜੀ ਤੇ ਅੱਜ ਆਪਾਂ ਇਸ ਦਿਹਾੜੇ ਤੇ ਜਿਹੜੇ ਪੰਦਰਾਂ ਲੜਕੀਆਂ ਦੇ ਆਨੰਦ ਕਾਰਜ ਕਰਵਾ ਰਹੇ ਆ ਤੇ ਉੱਥੇ ਸਾਡੀ ਉਹਨਾਂ ਨੇ ਸੇਵਾ ਸਾਡੀ ਲਗਾਈ ਆ, ਜਿੱਥੋਂ ਟੋਕਨ ਜਾਰੀ ਕਰਨੇ ਆ ਲੜਕੇ ਤੇ ਲੜਕੀ ਨੂੰ। ਇਸ ਤੋਂ ਬਾਅਦ ਟੋਕਨ ਜਾਰੀ ਕਰਨ ਤੋਂ ਬਾਅਦ ਫਿਰ ਉਹ ਗੁਰਦੁਆਰਾ ਸਾਹਿਬ ਜਾ ਕੇ ਆਨੰਦ ਕਾਰਜ ਹੋ ਜਾਂਦੇ ਆ। ਉਹਨਾਂ ਦੀ ਸਹੂਲਤ ਵਾਸਤੇ ਆਪਾਂ ਇੱਕ ਕਾਊਂਟਰ ਟੇਬਲ ਲਾਇਆ ਤੇ ਇਹ ਇੱਥੋਂ ਉਹਨਾਂ ਨੂੰ ਟੋਕਨ ਦਿੰਦੇ ਆ ਤੇ ਫਿਰ ਜਾ ਕੇ ਉਹਨਾਂ ਦੇ ਉਹ ਆਨੰਦ ਕਾਰਜ ਹੁੰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਮਲੂਕ ਸਿੰਘ।
ਸਰ, ਇਹ ਕਿੰਨਾ ਚਿਰ ਹੋ ਗਿਆ ਇਹ ਉਪਰਾਲਾ ਕਰਦਿਆਂ ਤੁਹਾਨੂੰ?
ਅਸੀਂ ਜੀ ਦੋ ਹਜ਼ਾਰ ਸਤਾਰਾਂ ਤੋਂ ਇਹ ਉਪਰਾਲਾ ਕਰ ਰਹੇ ਹਾਂ ਜੀ।
ਹਾਂਜੀ।
ਤੇ ਅੱਜ ਤੱਕ ਜੋ ਸੱਤ ਸੱਠ ਸੱਤਰ ਜਿਹੜੇ ਭੈਣਾਂ ਦੇ ਆਨੰਦ ਕਾਰਜ ਕੀਤੇ ਆ, ਦੋ ਸੌ ਤੋਂ ਉੱਪਰ ਭੈਣਾਂ ਛੁਡਾ ਕੇ ਲਿਆਂਦੀਆਂ ਹੋਈਆਂ ਤੇ ਪੰਦਰਾਂ ਧੀਆਂ ਦੀਆਂ ਡੈੱਡ ਬੋਡੀਆਂ, ਵੀਰਾਂ ਦੀਆਂ ਡੈੱਡ ਬੋਡੀਆਂ ਲਿਆਂਦੀਆਂ, ਜੋ ਮਹਾਰਾਜ ਦਾ ਸਰੂਪ ਦੋਹਾ ਕਤਰ ਜੇਲ੍ਹ 'ਚ ਉਹ ਵੀ ਲੈ ਕੇ ਆਏ ਆ ਜੀ ਇਹ ਸੰਗਤ ਦੇ ਸਹਿਯੋਗ ਦੇ ਨਾਲ। ਜੋ ਸਰਕਾਰਾਂ ਨੇ ਪੂਰਾ ਜ਼ੋਰ ਲਾ ਲਿਆ ਸੀ, ਸ਼੍ਰੋਮਣੀ ਕਮੇਟੀ ਨੇ ਵੀ ਪੂਰਾ ਜ਼ੋਰ ਲਾ ਲਿਆ, ਇਹਨਾਂ ਦੀ ਕੋਈ ਵਾਹ ਪੇਸ਼ ਨਹੀਂ ਗਈ। ਜਿਸ ਦਿਨ ਮੈਂ ਇੱਕ ਵੀਡੀਓ ਪਾਈ ਤੇ ਮੈਨੂੰ ਕਾਫੀ ਉਸ ਟਾਈਮ ਧਮਕੀਆਂ ਵਗੈਰਾ ਵੀ ਮਿਲੀਆਂ ਸੋਸ਼ਲ ਮੀਡੀਆ ਤੋਂ ਤੇ ਤੂੰ ਇਹ ਜਿਹੜੀ ਵੀਡੀਓ ਡਿਲੀਟ ਕਰ। ਪਤਾ ਗੁਰੂ ਦਾ ਇੱਕ ਸਿੱਖ ਹੋ ਕੇ ਮੈਂ ਡਰਿਆ ਨਹੀਂ ਤੇ ਅੱਜ ਉਸ ਗੁਰੂ ਨੇ ਕਿਰਪਾ ਕੀਤੀ, ਸਾਰੀ ਸੰਗਤ ਦੀ ਬਦੌਲਤ ਜੋ ਪੰਦਰਾਂ ਧੀਆਂ ਦੇ ਆਨੰਦ ਕਾਰਜ ਕੀਤੇ ਜਾ ਰਹੇ ਆ ਪਿੰਡ ਭਾਗੋਵਾਲ। ਭਾਈ ਘਨ੍ਹਈਆ ਏਡ ਯੂਕੇ ਦੇ ਜਿੰਨੇ ਵੀ ਮੈਂਬਰ, ਜਿੰਨੀ ਵੀ ਸੰਗਤ ਜੁੜੀ ਹੋਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਸਾਥ ਦਿੰਦੇ ਆ ਜੀ।